ਹੈਲੋ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪ੍ਰਭਜੋਤ ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel Prabhjot at the rate eight vlog ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਜੇ ਤੁਸੀਂ ਨਵੇਂ ਹੋ ਮੇਰੇ ਚੈਨਲ ਤੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਤੇ ਜੀ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਵਲੌਗ ਤੁਸੀਂ ਐਂਡ ਤੱਕ ਦੇਖਿਓ ਜੀ। ਚਲੋ ਜੀ, ਸ਼ੁਰੂ ਕਰਦੇ ਆਪਾਂ। ਹਾਂਜੀ, ਤੇ ਮੈਂ ਇੱਥੇ ਚਾਹ ਧਰ ਲਈ ਸੀਗੀ ਤੇ ਆਹ ਗੁੜ ਭੰਨ ਕੇ ਲੈ ਕੇ ਆਏ ਸੀਗੇ ਮੇਰੇ ਹਸਬੈਂਡ, ਤੇ ਇਹਨੂੰ ਭੰਨ ਕੇ ਆਹ ਡੱਬੇ ਵਿੱਚ ਪਾਉਂਗੇ ਤੇ ਨਾਲੇ ਆਹ ਲਿਫਾਫੇ ਵਿੱਚੋਂ ਨਿਕਲ ਜੂਗੇ, ਫਿਰ ਨਾਲੇ ਕਾਊਂਟਰ ਸਾਫ਼ ਕਰ ਦਾਂਗੇ ਆਪਾਂ। ਤੇ ਮੈਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਂਦੀ ਹਾਂ ਜੀ। ਅੱਜ ਮੌਸਮ ਬਹੁਤ ਖਰਾਬ ਹੈ, ਬਾਹਰ ਹਵਾ ਚੱਲਦੀ ਹੈ ਬਹੁਤ ਜ਼ਿਆਦਾ ਤੇ ਬੱਦਲ ਜਿਹੇ ਹੋਏ ਹੋਏ ਨੇਗੇ ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਅੱਜ ਵੀ ਬਹੁਤ ਜ਼ਿਆਦਾ ਠੰਡ ਹੈ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਕੰਮ। ਹਾਂਜੀ, ਗੁੜ ਆਪਾਂ ਤੋੜ ਕੇ ਪਾਤਾ ਸੀਗਾ ਡੱਬੇ ਦੇ ਵਿੱਚ ਤੇ ਹੁਣ ਪੀਣ ਲੱਗੇ ਸੀਗੇ ਚਾਹ। ਕਾਊਂਟਰ ਸਾਫ਼ ਕਰਤਾ ਸੀਗਾ ਆਪਾਂ ਆਪਣਾ ਗੈਸ ਵਾਲਾ, ਤੇ ਬਾਕੀ ਕੰਮ ਕਰਦੇ ਹਾਂ ਬਾਅਦ ਚੋਂ, ਪਹਿਲਾਂ ਚਾਹ ਪੀ ਲਈਏ। ਆਜੋ ਜੀ, ਤੁਸੀਂ ਵੀ ਪੀ ਲਓ। ਇਹ ਸੌ ਰੁਪਏ ਦੇ ਬੀਜ ਮਿਲੇ ਸੀਗੇ, ਸਾਹਿਲ ਦੇ ਡੈਡੀ ਲੈ ਕੇ ਆਏ ਸੀ, ਮੇਰੇ ਹਸਬੈਂਡ ਲੈ ਕੇ ਆਏ ਸੀਗੇ ਤੇ ਇਹ ਮੈਂ ਲਗਾਉਣ ਲੱਗੀ ਸੀਗੀ। ਤੇ ਮੈਂ ਮਿੱਟੀ ਦੇ ਵਿੱਚ ਨਾ ਰਿਓ ਰਲਾ ਜਾਂਦੀ ਹੈ, ਔਰਗੈਨਿਕ ਖਾਦ, ਤੇ ਫਿਰ ਹੁਣ ਇਹਨਾਂ ਨੂੰ ਲਗਾ ਕੇ ਆਉਂਗੇ ਉਹਦੇ ਵਿੱਚ, ਕਿਆਰੀਆਂ ਦੇ ਵਿੱਚ ਲਗਾ ਕੇ ਆਉਂਗੇ ਤੇ ਲਗਾਉਂਦੇ ਹਾਂ ਜੀ ਇਹਨਾਂ ਨੂੰ। ਇਹ ਸੌ ਰੁਪਏ ਦੇ ਚਾਰ ਪੈਕਟ ਮਿਲੇ ਇਹਨਾਂ ਨੂੰ। ਬਾਕੀ ਹੁਣ ਲਗਾਉਂਦੇ ਆਪਾਂ, ਦੇਖਦੇ ਇਹਨਾਂ ਦਾ ਰਿਜ਼ਲਟ ਕੀ ਹੋਊਗਾ। ਹਾਂਜੀ, ਇਹ ਹੈ ਬੈਂਗਣ ਵਾਲਾ ਪੈਕਟ ਮੈਂ ਖੋਲ੍ਹਿਆ ਹੈ ਤੇ ਇਹਦੇ ਵਿੱਚੋਂ ਇਸ ਤਰ੍ਹਾਂ ਨਿਕਲੇ ਨੇਗੇ, ਕਿਉਂਕਿ ਮੈਨੂੰ ਵੀ ਇੰਨੀ ਨੌਲੇਜ ਨਹੀਂ ਨਾ ਹੈਗੀ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨਾਂ ਦੇ ਬੀਜ ਜਿਹੜੇ ਕਿੱਦਾਂ ਦੇ ਦਿੰਦੇ ਹੁੰਦੇ ਨੇਗੇ, ਹੈ ਨਾ, ਕਿੱਦਾਂ ਦੇ ਦਿਖਦੇ ਆ। ਤੇ ਇਹ ਬੈਂਗਣ ਵਾਲੇ ਨੇਗੇ, ਹੈ ਨਾ। ਲਓ ਜੀ, ਆਪਾਂ ਦੇਖਦੇ ਹਾਂ, ਅਲੱਗ-ਅਲੱਗ ਕਟੋਰੀਆਂ ਰੱਖ ਲਈਆਂ ਨੇ ਆਪਾਂ। ਆਹ ਦੇਖੋ, ਇਸ ਤਰ੍ਹਾਂ ਦੇ ਆ। ਇਹਦੇ 'ਤੇ ਨਾ ਕੈਮੀਕਲ ਲਗਾਇਆ ਹੋਇਆ ਵਾ, ਇਹਦੀ ਮਤਲਬ ਪ੍ਰੋਟੈਕਸ਼ਨ ਵਾਸਤੇ ਜਿਹੜਾ ਹੁੰਦਾ ਵਾ ਉਹ ਲਗਾਇਆ, ਕੈਮੀਕਲ ਜਿਹਾ ਲਾਇਆ ਹੋਇਆ ਵਾ, ਰੈੱਡ ਜਿਹੇ ਕਲਰ ਦੀ ਦਵਾਈ ਜੀ ਦਵਾਈ ਜਿਹੀ ਲਗਾਈ ਹੋਈ ਆ, ਹੈ ਨਾ। ਇਹ ਹੋ ਗਿਆ ਆਪਣਾ ਬੈਂਗਣ ਵਾਲੇ, ਹੈ ਨਾ। ਤੇ ਹੁਣ ਦੇਖਦੇ ਆਪਾਂ ਮੂਲੀਆਂ ਵਾਲੇ। ਇਹਦੇ ਵਿੱਚ ਵੀ ਉਸੇ ਤਰ੍ਹਾਂ ਹੀ ਹੈ ਮੈਨੂੰ ਲੱਗਦਾ। ਕੱਟ ਕੇ ਦੇਖਦੇ ਆ ਇਹਨੂੰ।
ਇਹਦੇ ਵਿੱਚ ਤਾਂ ਇੱਦਾਂ ਹੀ ਦਿੰਦੇ ਨੇਗੇ, ਇੱਦਾਂ ਹੀ ਰੱਖੇ ਹੋਏ ਆ। ਠੀਕ ਹੈ, ਮੈਂ ਕਿਹਾ ਰਲ ਨਾ ਜਾਣ ਤਾਂ ਕਰਕੇ। ਇਹ ਮੂਲੀਆਂ ਦੇ ਨੇਗੇ ਬੀਜ। ਆਹ ਦੇਖੋ, ਇਹਨੂੰ ਆਪਾਂ ਇਹਦੇ ਉੱਪਰ ਰੱਖ ਲੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗ ਜੂਗਾ ਕਿਹੜੇ ਕਿਹਦੇ ਨੇਗੇ। ਠੀਕ ਹੈ ਨਾ? ਅਤੇ ਹੁਣ ਇਹ ਬੀਟਰੂਟ, ਚੁਕੰਦਰ ਜਿਹਨੂੰ ਕਹਿੰਦੇ ਨੇਗੇ, ਉਹਦੇ ਨੇਗੇ ਬੀਜ ਇਹ। ਆਹ ਦੇਖੋ, ਇਹ ਇਸ ਤਰ੍ਹਾਂ ਦੇ ਨੇਗੇ ਚੁਕੰਦਰ ਦੇ ਜੋ ਬੀਜ ਨੇਗੇ, ਇੱਦਾਂ ਦੇ ਆ। ਦੇਖੋ, ਇੱਦਾਂ ਦੇ ਹੁੰਦੇ ਆ ਇਹ। ਥੋੜ੍ਹੇ ਥੋੜ੍ਹੇ ਮੈਂ ਲਗਾ ਦੇਣੇ ਆ, ਥੋੜ੍ਹੇ ਥੋੜ੍ਹੇ ਇਹਨਾਂ ਦੇ ਵਿੱਚ ਵਾਪਸ ਪਾ ਦੇਣੇ ਨੇਗੇ, ਕਿਉਂਕਿ ਫੇਰ ਲਗਾ ਕੇ ਦੇਖ ਲਾਂਗੇ, ਹੈ ਨਾ। ਅਤੇ ਇਹ ਹੈਗੇ ਨੇਗੇ ਸ਼ਲਗਮ। ਇਹ ਨੇ ਜੀ ਮੂਲੀਆਂ ਦੇ ਬੀਜ, ਨੋ ਸੋਰੀ, ਸ਼ਲਗਮ ਦੇ ਬੀਜ, ਹੈ ਨਾ। ਅਤੇ ਇਹ ਵੀ ਥੋੜ੍ਹੇ ਜਿਹੇ ਲੈ ਲੈਂਦੇ ਆਪਾਂ। ਦੇਖੋ, ਇਹ ਇਸ ਤਰ੍ਹਾਂ ਦੇ ਹੁੰਦੇ ਨੇਗੇ। ਮੈਨੂੰ ਵੀ ਕਿਉਂਕਿ ਇੰਨੀ ਜਾਣਕਾਰੀ ਨਹੀਂ ਹੈਗੀ, ਬਸ ਲਗਾਉਣ ਦਾ ਸ਼ੌਂਕ ਜ਼ਰੂਰ ਹੈ, ਅਤੇ ਜਿਵੇਂ ਜਿਵੇਂ ਲਗਾਵਾਂਗੇ ਆਪੇ ਜਾਣਕਾਰੀ ਵੀ ਬਣਦੀ ਜਾਊਗੀ, ਹੈ ਨਾ, ਕਿਉਂਕਿ ਆਪਣੀ ਗਲਤੀਆਂ ਤੋਂ ਹੀ ਸਿੱਖਦਾ ਇਨਸਾਨ। ਅਤੇ ਲਗਾਉਂਦੇ ਹਾਂ, ਦੇਖਦੇ ਆਪਾਂ ਕੀ ਰਿਜ਼ਲਟ ਆਉਂਦਾ। ਅੱਧੇ ਕੁ ਬੀਜ ਮੈਂ ਰੱਖ ਲੂੰਗੀ ਇਹਨਾਂ ਦੇ, ਅੱਧੇ ਅੱਧੇ ਬੀਜ, ਅੱਧੇ ਅੱਧੇ ਬੀਜ ਲਗਾ ਦੇਣੇ ਨੇਗੇ। ਚਲੋ ਬਾਕੀ ਲਗਾਉਂਦੇ ਆਪਾਂ। ਮਿੱਟੀ ਵਿੱਚ ਖਾਦ ਨਾ ਮੈਂ ਪਹਿਲਾਂ ਹੀ ਰਲਾ ਦਿੱਤੀ ਸੀਗੀ ਇਹਦੇ ਵਿੱਚ, ਅਤੇ ਹੁਣ ਇਹਦੇ ਵਿੱਚ ਬੀਜ ਐਸ ਵੀ ਲਗਾ ਦਾਂਗੇ, ਇਹਦੇ ਵਿੱਚ ਛਿੜਕ ਦਾਂਗੇ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਕਰਕੇ ਛਿੜਕ ਕੇ ਫਿਰ ਮਿੱਟੀ ਨਾਲ ਢੱਕ ਦਾਂਗੇ ਅਤੇ ਹਲਕਾ ਹਲਕਾ ਪਾਣੀ ਉੱਪਰ ਛਿੜਕ ਦਾਂਗੇ। ਅਤੇ ਕੁਛ ਮੈਂ ਵੱਟਾਂ 'ਤੇ ਲਗਾਤੇ, ਕੁਛ ਵੈਸੇ ਹੀ ਲਗਾਤੇ ਨੇਗੇ ਨੀਚੇ। ਅਤੇ ਦੇਖਦੇ ਹਾਂ ਬਾਕੀ ਰਿਜ਼ਲਟ ਕੀ ਨਿਕਲਦਾ ਇਹਨਾਂ ਦਾ। ਲਗਾਈ ਜਾਂਦੇ ਆਪਾਂ, ਬਾਕੀ ਰਿਜ਼ਲਟ ਨਿਕਲਿਆ ਤਾਂ ਪਤਾ ਲੱਗੂਗਾ ਕਿ ਕੀ। ਕੁਛ ਕੋਰਾ ਵਗੈਰਾ ਪੈਂਦਾ ਨਾ, ਹੁਣ ਠੰਡ ਪੈਂਦੀ ਆ, ਉਹਦੇ ਕਰਕੇ ਥੋੜ੍ਹਾ ਗਰੋਥ ਇਹਨਾਂ ਦੀ ਘਟੀ ਹੋਈ ਹੈ, ਤਾਂ ਕਰਕੇ ਹੁਣ ਮਿੱਟੀ ਨਾਲ ਢੱਕਤੇ ਸੀਗੇ ਬੀਜ ਬੀਜ ਕੇ, ਅਤੇ ਫਿਰ ਹਲਕਾ ਹਲਕਾ ਪਾਣੀ ਦਾ ਛਿੱਟਾ ਦੇ ਤਾ ਸੀਗਾ ਉਹਦੇ ਉੱਪਰ, ਕਿਉਂਕਿ ਤਰੇਲ ਤਾਂ ਵੈਸੇ ਹੀ ਬਹੁਤ ਪੈ ਜਾਂਦੀ ਹੈ ਨਾ, ਅਤੇ ਮਿੱਟੀ ਗਿੱਲੀ ਰਹਿੰਦੀ ਹੈ, ਇਸ ਕਰਕੇ।
ਪੈਰ ਦਾ ਪਤਾ ਪਿੱਛੇ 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 ਮੇਰੇ ਇੱਥੇ ਮਿੱਧੀ ਜਾਂਦੇ। ਹਾਂ, ਹੁਣ ਇੱਥੇ ਚੜ ਗਿਆ ਆਂਟੀ। ਇੱਥੇ ਕੁਛ ਨਹੀਂ ਹੁੰਦਾ। ਮੈਂ ਵੀ ਇੱਥੇ ਖੜ ਜਾਣੀ, ਇੱਥੇ ਵੀ ਨਹੀਂ ਕੁਛ ਹੁੰਦਾ। ਆਂਟੀ ਆ ਜਾਓ।
ਮੈਂ ਪੁੱਤ ਮੈਂ ਨਹੀਂ ਆ ਸਕਦੀ।
ਵਿਕਰਮ ਓਏ ਆ ਜਾ ਹਮੂ।
ਉਹ ਨਾ, ਰੁਕ ਜਾ, ਹੱਥ ਦੀ ਬਾਤ।
ਬਸ ਉਹ ਕਰ ਦੇ ਬਸ।
ਅੱਜ ਬਣਾਉਣੇ ਨੇ ਜੀ ਆਪਾਂ ਮੂਲੀਆਂ ਤੇ ਗਾਜਰਾਂ ਵਾਲੀਆਂ ਰੋਟੀਆਂ। ਤੇ ਇਹਨਾਂ ਦਾ ਜੋ ਮੈਂ ਕੱਦੂਕਸ਼ ਕਰ ਲਈਆਂ ਨੇਗੀਆਂ ਇਹ ਦੋਨੋਂ ਧੋ ਕੇ, ਮੂਲੀਆਂ ਔਰ ਗਾਜਰਾਂ ਦੋਨੋਂ। ਤੇ ਇਹਨਾਂ ਦਾ ਜੋ ਪਾਣੀ ਹੈ ਨਾ, ਉਹ ਨਿਚੋੜ ਲੈਣਾ ਵਾ ਆਪਾਂ, ਤੇ ਪਾਣੀ ਨਿਚੋੜ ਕੇ ਉਹਦੇ ਨਾਲ ਹੀ ਆਟਾ ਗੁੰਨਣਾ ਆ, ਕਿਉਂਕਿ ਜਿਹੜਾ ਪਾਣੀ ਸਾਰਾ ਅਸਰ ਹੁੰਦਾ ਨਾ ਪਾਣੀ ਵਿੱਚ ਨਿਕਲ ਜਾਂਦਾ। ਤੇ ਉਹ ਪਾਣੀ ਨਾਲ ਹੀ ਆਪਾਂ ਜਿਹੜਾ ਹੈਗਾ ਆਟਾ ਗੁੰਨਾਂਗੇ, ਤੇ ਨਾਲੇ ਉਹਦੇ ਵਿੱਚ ਨਮਕੀਨ ਵਾਲਾ ਫਲੇਵਰ ਹੋ ਜਾਊਗਾ ਨਾ, ਫਿਰ ਫਿੱਕੀਆਂ ਜਿਹੀ ਨਹੀਂ ਲੱਗਣਗੀਆਂ। ਪਾਣੀ ਨਿਚੋੜਨ ਤੋਂ ਬਾਅਦ ਮੈਂ ਇਹਦੇ ਵਿੱਚ ਲੂਣ, ਮਿਰਚ ਤੇ ਲਸਣ, ਅਦਰਕ, ਮੇਥੇ, ਧਨੀਆ ਤੇ ਹਰੀਆਂ ਮਿਰਚਾਂ ਪਾ ਕੇ ਨਾ ਇਹ ਤਿਆਰ ਕਰ ਲਿਆ ਮਟੀਰੀਅਲ ਰੋਟੀ ਵਾਸਤੇ। ਤੇ ਫਿਰ ਹੁਣ ਰੋਟੀ ਵੇਲ ਲਈ ਹੈ, ਤੇ ਇਹ ਆਟਾ ਗੁੰਨਿਆ ਸੀ ਆਪਾਂ ਪਾਣੀ ਨਾਲ ਜਿਹੜਾ ਇਹਦੇ ਚੋਂ ਨਿਕਲਿਆ ਸੀਗਾ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ। ਲਓ ਜੀ, ਥਾਲੀ ਆਪਣੀ ਤਿਆਰ ਹੈ, ਮੂਲੀ ਦੇ ਪਰਾਂਠੇ, ਗਾਜਰਾਂ ਤੇ ਮੂਲੀ ਦੇ, ਤੇ ਨਾਲ ਦਹੀਂ। ਆ ਜਾਓ ਜੀ, ਤੁਸੀਂ ਵੀ ਖਾ ਲਓ। ਅੱਜ ਤੱਕ ਲਈ ਇੰਨਾ ਹੀ, ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ। ਓਕੇ ਜੀ।